ਹਾਂਜੀ ਮਿੱਤਰੋ, ਸਵਾਗਤ ਅੱਜ ਦੀ ਇਸ ਵੀਡੀਓ ਵਿੱਚ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏਗੇ ਚਾਰ ਖੁੱਡਾਂ ਵਾਲੀ ਮਸ਼ੀਨ ਪ੍ਰੀਤ ਟਰੈਕਟਰ ਦੇ ਉੱਤੇ ਲਾਈ ਹੋਈ ਹੈ ਵੀਰਾਂ ਦੀ, ਤੇ ਗੁਰੂ ਨਾਨਕ ਵਾਲਾ ਨਹੀਂ ਨਾ, ਐਗਰੀ ਵਰਕਸ ਵਾਲਿਆਂ ਦੀ ਜਿਹੜੀ ਇਹ ਚਾਰ ਰੋ ਵਾਲੀ ਮਸ਼ੀਨ ਆ, ਉਹਦੀ ਵੀਡੀਓ ਲੈ ਕੇ ਆਇਆ। ਵੀਡੀਓ ਨੂੰ ਮਿੱਤਰੋ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਹੋਰ ਕਿਵੇਂ ਸਤਨਾਮ?
ਵਧੀਆ ਵੀਰੇ।
ਠੀਕ ਆ, ਵਧੀਆ ਵਧੀਆ ਚੱਲਦੀ ਆ ਮਸ਼ੀਨ?
ਹਾਂ ਵਧੀਆ, ਪੂਰੀ ਵਧੀਆ ਬਾਈ।
ਠੀਕ ਆ। ਤੇ ਹੁਣ ਤੱਕ ਮਤਲਬ ਕਿੰਨਾ ਕੁ ਵਾਹਣ ਵੜਤਾ?
ਆਪਾਂ ਸੌ ਕਿੱਲੇ ਮੂੰਹ ਕੱਢਤਾ ਬਾਈ ਹੁਣ ਤੱਕ।
ਸੌ ਕਿੱਲੇ ਵਾਂਗੂ ਵੜਤਾ।
ਹਾਂ, ਪੂਰੀ, ਕੋਈ ਬ੍ਰੇਕ ਡਾਊਨ ਨਹੀਂ ਵੀਰੇ।
ਪੂਰੀ ਵਧੀਆ ਚੱਲਦੀ ਆ? ਠੀਕ ਆ। ਵਿੱਚ ਕਹਿੰਦੇ ਨੇ ਵੀ ਇਹਦਾ ਚਾਰ ਮੋਟਾ ਹੁੰਦਾਗਾ।
ਨਾ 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 ਬਾਈ, ਇਹ ਤੁਹਾਡੇ ਸਾਹਮਣੇ ਪਿਆ ਜਾਵਾਂ, ਪੂਰਾ ਚੋਰੀ ਵਰਗਾ ਬਰੀਕ ਬਣਾਉਂਦੀ ਆ ਜਮਾਂ।
ਠੀਕ ਆ, ਓਕੇ, ਜਮਾ ਬਰੀਕ ਬਣਾਉਂਦੀ ਆ।
ਹਾਂ ਹਾਂ
ਆਹ ਦਿਖਾ ਦੇ ਵੀ ਮਿੱਤਰਾ ਚਾਰ ਜਿਹੜਾ, ਦੇਖੋ ਕਿਹੜੇ ਲੋਟ ਬਰੀਕ ਫਿਰ ਵੱਢਦੀ ਹੈ ਨਾ, ਤੇ ਚਾਰ ਉਹ ਵਾਲੀ ਆ ਨਾ।
ਹੂੰ
ਦਾਣਾ ਕਿਹੜੇ ਲੋਟ ਵੱਡੇ ਹੋਏ ਨਾ ਦਾਣੇ, ਕੋਈ ਉਹ ਨਹੀਂ ਹੈਗਾ ਵੀ ਦਾਣਾ ਸਾਫ ਤਾਰਾ ਜੂ ਚਾਰ ਚ, ਪੂਰਾ ਘੈਂਟ ਚਾਰ ਪਾਉਂਦੀ ਹੈਗੀ।
ਬਾਈ ਪੂਰਾ ਸਿਰਾ ਕਰਾਉਂਦੀ ਆ ਜਮਾਂ।
ਠੀਕ ਆ। ਤੇ ਮਿੱਤਰੋ ਜਿਹੜੇ ਵੀ ਵੀਰਾਂ ਨੇ ਚਾਰ ਪਾਉਣਾ ਆਪਣੇ ਲਵੇ ਲਾਉਣੇ ਨਾ, ਪਿੰਡ ਭੈਣੀ ਜੱਸਾ ਨਾ ਤੇ ਜ਼ਿਲ੍ਹਾ ਬਰਨਾਲਾ, ਇੱਥੇ ਲਵੇ ਲਾਉਣੇ ਜਿਹੜੇ ਵੀ ਪਿੰਡਾਂ 'ਚ ਆਲੇ ਦੁਆਲੇ।
ਹਾਂ, ਜ਼ਿਲ੍ਹਾ ਬਰਨਾਲਾ ਬਾਈ,
ਹੁਣ ਇਸ ਟਾਈਮ ਦਾਨਗੜ੍ਹ ਚੱਲੀ ਜਾਂਦੀ ਹੈ ਮਸ਼ੀਨ।
ਦਾਨਗੜ੍ਹ ਚੱਲੀ ਜਾਂਦੇ ਵੀਰੇ।
ਠੀਕ ਆ, ਆਪਣੇ ਰੁਕਾਈ ਆ, ਤੁਸੀਂ ਸਾਹਮਣੇ ਦੇਖਦੇ ਹੋ ਚਾਰ ਪੈਂਦਾ ਇੱਥੇ ਟੋਏ ਦੇ ਵਿੱਚ ਲਤੜੀ ਜਾਂਦੇ।
ਹਾਂ
ਉੱਧਰ ਦਿਖਾ ਦੇ ਬਈ ਮਾੜੇ ਜੇ, ਨਾਲ ਦੀ ਨਾਲ ਚੱਲੀ ਜਾਂਦਾ ਕੰਮ ਲਤੜਾਈ ਦਾ ਵੀ। ਤੇ ਮਸ਼ੀਨ ਕਿਵੇਂ ਲੱਗੀ ਤੈਨੂੰ ਫਿਰ ਹੁਣ?
ਬਾਈ ਮਸ਼ੀਨ ਜਮਾ ਐਨ ਪੂਰੀ ਇੱਕ ਨੰਬਰ ਆ ਜਮਾ।
ਹੁਣ ਤੱਕ ਸੌ ਕਿੱਲਾ ਵੜਤਾ ਇਹਦੇ ਨਾਲ।
ਸੌ ਕਿੱਲਾ ਵੜਤਾ। ਗੁਰੂ ਨਾਨਕ ਐਗਰੀ ਵਰਕਰਸ ਵਾਲਿਆਂ ਦੀ ਬਾਈ ਨੱਤਾਂ ਵਾਲਿਆਂ ਦੀ ਇਹ ਮਸ਼ੀਨ ਹੈਗੀ।
ਠੀਕ ਹੈ।
ਕੋਈ ਬ੍ਰੇਕ ਡਾਊਨ ਨਹੀਂ ਆਈ ਬਾਈ ਆਪਾਂ ਨੂੰ ਹੁਣ ਤੱਕ, ਤੇ ਨਾ ਹੀ ਕੋਈ ਆਪਾਂ ਇਹਦੇ ਹੁਣ ਤੱਕ ਕੋਈ ਜਿਵੇਂ ਕਹਿੰਦਾ ਵੀ ਨਵਾਂ ਨਟ ਪਾਇਆ ਬਾਈ।
ਹਾਂ, ਨਾਟ ਪਾਇਆ।
ਜਿਵੇਂ ਲੈ ਕੇ ਗਏ ਸੀ ਬਾਈਆਂ ਤੋਂ ਹਨਾ, ਉਵੇਂ ਹੀ ਚੱਲੀ ਜਾਂਦੀ ਆ ਬਾਈ।
ਹਾਂ, ਉਵੇਂ ਚੱਲੀ ਜਾਂਦੀ ਆ।
ਬਾਕੀ ਇਕੱਲੇ ਟੋਕੇ ਤਿੱਖੇ ਕਰਦੇ ਆ ਬਾਈ, ਉਹ ਦੇਖ ਕਰਨੇ ਪੈਂਦੇ ਆ, ਉਹ ਤਾਂ ਕਰਨੀ ਪੈਂਦਾ ਬਾਈ ਦੇਖਣਾ।
ਠੀਕ ਹੈ। ਟੋਕੇ ਟੇਕੇ ਉਹਦਾ ਕਰਨੀ ਪੈਂਦੇ ਆ, ਉਹਦਾ ਕਰਨੀ ਪੈਂਦਾ, ਉਹਦਾ ਕੱਢਣੀ ਪੈਂਦੇ ਨੇ ਦੰਦੇ।
ਹਾਂ, ਬਾਕੀ ਹੋਰ ਆ ਦੇਖ ਵਾਢੇ ਬੂਢੇ ਦੀ ਬਾਈ ਪੂਰੀ ਫੁੱਲ ਸਫਾਈ ਐ, ਨਹੀਂ ਵੀ ਟਾਂਡੇ ਟੁੰਡੇ ਸਿੱਟੂਗੀ।
ਠੀਕ ਆ, ਠੀਕ ਆ। ਹਾਂ, ਟਾਂਡਾ ਟੂੰਡਾ ਮੂਰੇ ਕੋਈ?
ਹਾਂ, ਚਾਰ ਤੁਸੀਂ ਦਿਖਾਈ ਦਿੱਤਾ ਦੇਖ।
ਠੀਕ ਆ, ਟਾਂਡਾ ਟੂੰਡਾ ਵੀ ਨਹੀਂ ਛੱਡਦੀ ਕੋਈ ਮੂਰੇ।
ਹਾਂ, ਜਮੀ ਨੀ ਮਹਾਂ ਬਾਈ ਯਾਰ, ਅਸੀਂ ਹੁਣ ਰਾਏਕੋਟ ਕੰਨੀ ਲੈ ਕੇ ਗਏ ਸੀ ਬਾਈ ਉਧਰ, ਉਧਰ ਆਪਾਂ ਸੌ ਕਿੱਲੇ ਵਾਂਗੂ ਮਹਾਨ ਵੱਢ ਕੇ ਆਏ ਆ।
ਠੀਕ ਆ। ਹਾਂ, ਠੀਕ ਆ, ਮੰਨ ਗਏ।
ਆਪਣੀ ਵਾਢੀ ਨੂੰ ਬਾਈ ਬੰਦੇ ਨੇ ਮੰਨ ਗਏ। ਉਹ ਕਹਿੰਦੇ ਹਰੇਕ ਬੰਦਾ ਇਹ ਗੱਲ ਕਹਿੰਦਾ ਸੀਗਾ ਉੱਥੇ ਚਾਰ ਮਸ਼ੀਨਾਂ ਚੱਲਦੀਆਂ, ਜੇ ਆਪਾਂ ਦੂਜੀਆਂ ਮਸ਼ੀਨਾਂ ਨਾਲ ਹੀ ਲੈਂਦੇ ਹੈਗੇ।
ਠੀਕ ਆ,
ਅਗਲਾ ਇਹ ਗੱਲ ਕਹਿੰਦਾ ਸੀ ਬਾਈ ਬਣ ਕੇ ਸਾਡਾ ਪੀਲੀ ਜੀ ਆਵੇ, ਇਹ ਗੱਲ ਕਹਿੰਦਾ ਸੀ ਅਗਲਾ।
ਠੀਕ ਆ, ਓਕੇ। ਟਰੈਕਟਰ ਫਿਰ ਕਿਵੇਂ ਗੇਅਰ ਚ ਤੁਰਿਆ ਫਿਰਦਾ ਇਹਨੂੰ ਲੈ ਕੇ?
ਟਰੈਕਟਰ ਬਾਈ ਐ ਮੰਨ ਕੇ ਚੱਲ ਦੂਜੇ ਚ ਲੈ ਕੇ ਤੁਰਿਆ ਫਿਰਦਾ ਮਾਉਨ ਨਾਲ।
ਦੂਜੇ ਚ।
ਹਾਂ, ਜਿਵੇਂ ਹੁਣ ਪ੍ਰੀਤ ਵਾਲੇ ਬਾਈ ਦੇਖ ਟਰੈਕਟਰ ਵਿੱਚ ਅਗਲਾ ਕਹਿੰਦਾ ਹਨਾ ਵੀ ਟਰੈਕਟਰ ਪ੍ਰੀਤ ਆਇਆਗਾ ਬਾਈ, ਆਪਾਂ ਨੂੰ ਤਾਂ ਨਜ਼ਾਰੇ ਲਿਆਤੇ ਯਾਰ।
ਠੀਕ ਆ। ਹੂੰ, ਹਾਂ, ਠੀਕ ਆ। ਪਰ ਆਪਣੇ ਇੰਜੀਨੀਅਰ ਵਾਲਿਆਂ ਨੇ, ਇੰਜੀਨੀਅਰ ਨੇ ਕਰਤਾ ਜੀ ਕੰਮ ਥੋੜਾ ਜਿਹਾ ਹੈਨਾ, ਉਹ ਆਪਣੇ ਆਪ ਹੀ
ਤੇਲ ਤੂਲ ਪੱਖੋਂ ਵੀ ਉਹ ਕਰਤਾ ਸੀ। ਹਾਂ, ਉਹ ਥੋੜਾ ਕਰਤਾ ਸੀ ਬਾਈ। ਉਹ ਨਾ ਇਹਦੇ ਯਾਰ ਟਰਬੋ ਤੇ ਬਾਲ ਲੱਗਿਆ ਹੋਇਆ ਬਾਈ, ਉਹ ਲੀਕ ਕਰਤੇ ਸਾਡੇ ਬੰਦੇ ਨੇ ਯਾਰ, ਖੋਲਤਾ।
ਉਹ ਉਹ ਖੋਲਤਾ ਨੇ।
ਹਾਂ, ਇਹਨੂੰ ਐ ਸੀ ਊਂ ਲੱਗਿਆ ਹੋਇਆ, ਪਰ ਕੰਪਨੀ ਬਹੁਤ ਕੁਝ ਸੋਚ ਕੇ ਲਾਉਂਦੀ ਆ।
ਠੀਕ ਆ। ਹਾਂ, ਕੋ ਸੋਚ ਕੇ ਲਾਉਂਦੀ ਆ, ਇਹ ਆਪਦੀ ਡਾਕਟਰੀ ਕਰਨ ਲੱਗ ਗਿਆ ਆਪਣਾ ਬੰਦਾ।
ਹਾਂ, ਹੁਣ ਤਾਂ ਬਸ ਬਸ ਉਹ ਡਾਕਟਰੀ ਮਹਿੰਗੀ ਪੈ ਗਈ ਥੋੜੀ ਜੀ, ਉਹਦੇ ਨਾਲ ਥੋੜਾ ਖਰਚਾ ਹੀ ਵੱਧ ਪਾਉਣ ਲੱਗ ਗਿਆ ਸੀਗਾ।
ਹੂੰ, ਠੀਕ ਆ। ਖਰਚਾ ਵੱਧ ਪਾਉਣ ਲੱਗ ਗਿਆ।
ਹਾਂ, ਤੇ ਦਬਣ ਵੀ ਲੱਗ ਗਿਆ ਸੀਗਾ।
ਠੀਕ ਆ। ਹੁਣ ਸੈੱਟ ਚੱਲਦਾ ਜਮਾ?
ਤੇ ਹੁਣ ਦੁਬਾਰਾ ਹੁਣ ਤਾਂ ਮੈਂ ਕਹਿਣਾ ਨਜ਼ਾਰੇ ਨੇ ਬਾਈ, ਭਾਵੇਂ ਹੁਣ ਤਾਂ ਤੀਜਾ ਕਹਿੰਦਾ ਵੀ ਤੀਜਾ ਦੇ ਦੇ ਚਾਹੀਦੀ ਮੈਨੂੰ ਮੱਕੀ 'ਚ
ਠੀਕ। ਕਿੰਨੇ ਕੁ ਕਿੱਲੇ ਵੱਢਦੇ ਨੇ ਹੱਥ ਨੂੰ?
ਬਾਈ। ਹੱਥ ਨੂੰ ਵੱਢ ਦਿੰਦੀ ਆ ਇਹ ਅੱਠ ਨੌ ਕਿੱਲੇ ਵਾਹਣ ਜੇ ਇਕੱਠਾ ਵਾਹਣ ਹੋਵੇ।
ਅੱਠ ਨੌ ਇਕੱਠਾ ਵਾਹਣ ਇੱਕ ਤਾਂ ਬਸ ਟਰਾਲੀਆਂ ਆਈ ਜਾਣਾ, ਜਿਵੇਂ ਆ ਹੁਣ ਨਾਲ ਦੀ ਨਾਲ ਚਾਰ ਆ, ਨਾਲ ਦੀ ਨਾਲ।
ਹਾਂ, ਟਰਾਲੀਆਂ ਆਈ ਜਾਣ ਬਸ ਬਾਈ। ਹਾਂ ਹਾਂ, ਬਾਕੀ ਹੋਰ ਆ ਬਾਈ ਯਾਰ, ਆਪਾਂ ਕਾਲੀ ਕੂਲੀ ਜੂੜ ਨਹੀਂ ਵੱਢਦੇ ਵਾਲੇ ਦਾ ਹਨਾ।
ਹਾਂ,
ਜੇ ਕੋਈ ਗੱਲ ਨਹੀਂ ਵਾਲੇ ਲੜਾਈ ਨਹੀਂ ਹੁੰਦੀ ਯਾਰ, ਖੜ ਜੋ ਕਿੱਡੀ ਖਾ ਹੁਣ ਖੜਾਈ ਖੜਿਆਂ ਦੇਖ ਮਾਂ ਨਾਲ ਉਹ ਬਾਈ ਨੂੰ ਕੋਈ ਗੱਲ ਨਹੀਂ, ਮਾਂ ਬਾਈ ਲੱਤੜ ਲਾ ਯਾਰ, ਆਪਾਂ ਉਹ ਕੰਮ ਨਹੀਂ ਹੈਗਾ ਬਾਈ ਯਾਰ, ਸਹੀ ਕੰਮ ਕਰਨਾ ਆਪਾਂ ਨੇ
ਠੀਕ ਆ। ਸਹੀ ਸਹੀ ਗੱਲ ਆ। ਹਾਂ, ਇਹ ਤਾਂ ਗੱਲ ਹੈਗੀ ਆ, ਸਹੀ ਗੱਲ ਆ। ਤੇ ਬਾਕੀ ਮਿੱਤਰੋ ਜਿਹੜੇ ਵੀ ਵੀਰ ਨੇ ਚਾਰ ਪਾਉਣਾ ਦਾ ਬਾਈ ਦਾ ਕੰਟੈਕਟ ਨੰਬਰ ਆ ਤੇ ਵਿੱਚ ਬੋਲ ਦਿੰਦੇ ਆ, ਤੁਸੀਂ ਉਹਤੇ ਕੰਟੈਕਟ ਕਰ ਲਓ ਜਿਹੜੇ ਵੀਰਾਂ ਨੇ ਚਾਰ ਪਾਉਣਾ ਨਾ। ਬਾਕੀ ਗਿੱਲੇ ਵਾਲਾ ਵੀ ਪ੍ਰਬੰਧ ਆ, ਫੋਰ ਬਾਈ ਫੋਰ ਟਰੈਕਟਰ ਹੈਗਾ, ਗਿੱਲੇ 'ਚ ਚਾਹੇ ਪਾਣੀ ਛੱਡ ਕੇ ਵਢਾਈ ਚੱਲਿਓ।
ਸਾਰਾ ਬਾਈ। ਹਾਂ, ਟੋਕਰਾ ਲੱਗਿਆ ਹੋਇਆ, ਭਾਵੇਂ ਮੈਂ ਯਾਰ ਪਾਣੀ ਜੇ ਹੋਵੇ ਕੋਈ ਚੱਕਰ ਹੀ ਨਹੀਂ ਬਾਈ ਯਾਰ।
ਠੀਕ ਆ। ਤਾਂ ਨੰਬਰ ਬੋਲ ਦੇ ਇੱਕ ਸਤਨਾਮ,
ਹਾਂ ਬਾਈ, ਮੇਰਾ ਨੰਬਰ ਹੈਗਾ ਸੱਤਰ ਅੱਠ ਬਹੱਤਰ ਪੈਂਹਠ ਚਾਰ ਉਨਤਾਲੀ
ਦੂਜਾ ਨੰਬਰ ਵੀ ਬੋਲ ਦੇ।
ਤੇ ਸਤਾਨਵੇਂ ਅੱਠ ਸੌ ਸਤਾਰਾਂ ਉਣੰਜਾ ਛੇ ਇਕਵੰਜਾ ਵੀਰੇ।
ਹਾਂ ਮਿੱਤਰੋ, ਕੋਈ ਵੇਲੇ ਕੁ ਵੇਲੇ ਨਹੀਂ ਵੀ ਚੱਕਿਆ ਨਾ ਫੋਨ ਟਰੈਕਟਰ ਤੇ ਪਤਾ ਨਹੀਂ ਲੱਗਦਾ, ਤਾਂ ਦੂਜੇ ਨੰਬਰ ਤੇ ਜਿਹੜਾ ਕੰਟੈਕਟ ਕਰ ਲਿਆ ਕਰੋ।
ਹਾਂ ਵੀਰੇ,
ਗੁਰੂ ਨਾਨਕ ਵਾਲਿਆਂ ਦੀ ਕਹਿੰਦੇ ਵੀ ਨੱਤਾਂ ਵਾਲੀ ਮਸ਼ੀਨ ਆ ਤੇ ਪ੍ਰੀਤ ਟਰੈਕਟਰ ਹੈਗਾ।
ਹਾਂ, ਗੁਰੂ ਨਾਨਕ ਨੱਤਾਂ ਵਾਲਿਆਂ ਦੀ ਮਸ਼ੀਨ ਆ ਬਾਈ। ਹਾਂ,
ਤੇ ਚਾਰ ਪਾਉਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲਿਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਪੂਰਾ ਘੈਂਟ ਕੁਤਰਾ ਮਸ਼ੀਨ ਕਰਦੀ ਆ ਤੇ ਆਹ ਦੇਖ ਸਕਦੇ ਹੋਗੇ ਵੀ ਕਹਿੰਦੀ ਦਾਣਾ ਪੂਰਾ ਪੂਰਾ ਤੋੜ ਦਿੰਦੀ ਹੈ ਨਾ, ਆਹ ਦੇ ਜਮਾ ਕੋਈ ਉਹ ਨਹੀਂ ਹੈਗਾ ਵੀ ਵਿੱਚ ਕਹਿ ਦਿੰਦੇ ਨੇ ਮਸ਼ੀਨ ਵੀ ਇਹ ਫੇਲ ਆ ਉਹ ਹੈ ਨਾ, ਤੇ ਪੂਰੇ ਘੈਂਟ ਨਹੀਂ ਆ।
ਜਮਾ ਤੋੜ ਦਿੰਦੇ ਆ ਬਾਈ। ਹਾਂ, ਨਾ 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 ਬਾਈ, ਓਕੇ ਦੀ ਰਿਪੋਰਟ ਆ ਜਮਾ।
ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨੂੰ। ਧੰਨਵਾਦ।